ਉਮੀਦਵਾਰੀ ਨੂੰ ਲੈ ਕੇ ਪੰਥਕ ਨੌਜਵਾਨ ਜਿਹੜੇ ਨੇ ਉਤਸ਼ਾਹਤ ਨਜ਼ਰ ਆ ਰਹੇ ਨੇ, ਵਿਰਸਾ ਸਿੰਘ ਵਲਟੋਹਾ ਕਿਵੇਂ ਦੇਖਦੇ?
ਇੱਕ ਆਹ ਦਾ ਜਵਾਬ। ਮੈਂ ਪੰਥਕ ਨਹੀਂ, ਮੈਂ ਤਾਂ ਸਿੱਧਾ ਕਹਿਣਾ, ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਆਹਮੋ ਸਾਹਮਣੇ ਆ ਜਾਓ।
ਵਲਟੋਹਾ ਸਾਹਿਬ, ਇੱਕ ਨੌਜਵਾਨ ਅੱਜ ਜਿਹੜਾ ਅੰਮ੍ਰਿਤਪਾਲ ਦਾ ਸਾਥੀ, ਉਹਨੇ ਕਬੂਲ ਵੀ ਕੀਤਾ ਜਿਹੜਾ ਚੈਲੰਜ ਉਸ ਨੂੰ ਕੀਤਾ ਜਾਏਗਾ।
ਹਾਂਜੀ,
ਵੀਡੀਓ ਜਾਰੀ ਕਰਕੇ ਉਹਨੇ ਕਬੂਲਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਆ, ਜਗ੍ਹਾ ਵੀ ਤੁਹਾਡੀ ਹੋਊਗੀ, ਮੀਡੀਆ ਵੀ ਤੁਹਾਡਾ ਹੋਊਗਾ।
ਨਹੀਂ, ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗ੍ਹਾ ਹੋਊਗੀ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੇ, ਸਰਟੀਫਿਕੇਟ ਲੈ ਕੇ ਆ ਜੇ, ਮੇਰੀ ਵੱਲੋਂ ਆਰ ਐਸ ਐਸ ਵਾਲਾ ਆ ਜੇ ਤੇ ਮੇਰੀ ਵੱਲੋਂ ਕਾਂਗਰਸੀ ਆ ਜੇ, ਜਿਹੜਾ ਮਰਜ਼ੀ ਆ ਜੇ, ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ।
ਕੀ ਲੱਗਦਾ ਹੈ ਕਿ ਆਰਐਸਐਸ ਦੇ ਨਾਲ ਕਨੈਕਟਡ ਹੈ ਸਾਰਾ ਮੈਟਰ?
ਨਹੀਂ, ਸਾਰੇ ਮੈਟਰ ਦੀ ਮੈਂ ਗੱਲ ਨਹੀਂ ਕਰਦਾ, ਪਰ ਮੈਟਰ ਤੇ ਬੜਾ ਸਪਸ਼ਟ ਹੈ। ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ। ਤੇ ਪਰਿਵਾਰ ਕਹੀ ਜਾਂਦਾ ਅਸੀਂ ਇਲੈਕਸ਼ਨ ਲੜਨੀ ਨਹੀਂ, ਅਖੀਰ ਤੱਕ ਕਹੀ ਜਾਂਦੇ ਆ।
ਪਰਿਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹਲਕਿਆਂ 'ਚ ਆ ਕੇ ਲਗਾਤਾਰ।
ਯਾਰ ਕਿਹੜੇ ਵੇਲੇ ਦੀਆਂ ਗੱਲਾਂ ਕਰਦੇ, ਮੈਂ ਤਾਂ ਉਸ ਤੋਂ ਪਹਿਲਾਂ ਦੀ ਗੱਲ ਕਰਦਾ, ਟਿਕਟ ਐਲਾਨ ਹੋਣ ਤੋਂ ਪਹਿਲਾਂ, ਉਮੀਦਵਾਰ ਐਲਾਨਣ ਤੋਂ ਪਹਿਲਾਂ। ਥੋੜ੍ਹਾ ਜਿਹਾ ਤੁਸੀਂ ਵੀ ਅਪਡੇਟ ਰਿਹਾ ਕਰੋ ਨਾ। ਹਾਂ, ਠੀਕ ਹੈ ਨਾ। ਉਸ ਸਮੇਂ ਜਿਹੜਾ ਆ ਪਰਿਵਾਰ ਜਿਹੜੀਆਂ ਗੱਲਾਂ ਕਰਦਾ ਰਿਹਾ ਆ, ਹਾਂਜੀ, ਤੇ ਯਕਦਮ ਹੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਜਾਂਦਾ ਆ, ਉਹਦੀ ਉਮੀਦਵਾਰ ਦਾ ਐਲਾਨ ਦਿੰਦੇ ਆ, ਉਹਦੇ ਪਿੱਛੇ ਦੱਸਦੇ ਨੇ ਵੀ ਕਿਹੜੀ ਮਜਬੂਰੀ ਬਣ ਗਈ, ਕਿਹੜਾ ਪੰਥ ਉੱਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂ ਚਲਾ ਗਿਆ। ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਲੜਨ ਕਿ ਨਾ ਲੜਨ? ਕੋਈ ਆਇਆ ਹੋਵੇ, ਕਿਸੇ ਜਥੇਬੰਦੀ ਦੀ ਪ੍ਰਵਾਨਗੀ ਦਿਖਾ ਦੇਣ, ਕਿਸੇ ਨੂੰ ਸੱਦਿਆ ਹੋਵੇ, ਉੱਥੇ ਚਾਰ ਜੀ ਘਰ ਦੇ ਤੇ ਚਾਰ ਜੀ ਹੋਰ ਰਲ ਕੇ ਉੱਥੇ ਪੰਥਕ ਉਮੀਦਵਾਰ ਜੀ, ਸਾਂਝਾ ਉਮੀਦਵਾਰ ਜੀ, ਸੰਗਤ ਨੇ ਕਹਿਤਾ ਜੀ, ਐਲਾਨ ਕਰਤਾ। ਯਾਰ ਕਿਉਂ ਵਾਰ-ਵਾਰ ਛਲਾਵੇ ਕਰਦੇ, ਕਿਉਂ ਧੋਖਾ ਦਿੰਦੇ ਹੈ? ਹਾਂਜੀ, ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀਆਂ ਹੈ? ਹਾਂਜੀ, ਇਸ ਕਰਕੇ ਸਿੱਖ ਖੇਡਾਂ ਤੋਂ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ, ਜਿਹਦੀ ਆਹ ਭਾਊ ਗੱਲ ਕਰਦਾ ਉਹ ਆ ਜੇ, ਜਿਹੜਾ ਮਰਜ਼ੀ ਆ ਜੇ, ਦੁਨੀਆ ਦੇ ਕਿਸੇ ਵੀ ਕੋਨੇ ਚੋਂ ਕਿਸੇ ਨੂੰ ਵੀ ਲੈ ਆਉਣ, ਕੱਲਾ ਵਿਰਸਾ ਸਿੰਘ ਵਲਟੋਹਾ ਤੇ ਕੱਲਾ ਉਹ ਆ ਜੇ, ਇੱਕ ਟੀਵੀ ਚੈਨਲ ਹੋਊ, ਇੱਕ ਕਮਰਾ ਹੋਊ, ਹਾਂਜੀ, ਉੱਥੇ ਆਣ ਕੇ ਬਹਿਸ ਕਰ ਲੈਣਾ, ਨਿਤਾਰਾ ਕਰ ਲੈਣਾ। ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚੱਲ ਜਾਊਂਗਾ, ਜੇ ਮੇਰੇ 'ਚ ਕੋਈ ਕਸਰ ਹੋਊ ਮੈਦਾਨ ਛੱਡ ਦੂੰ, ਹਾਂਜੀ, ਤੇ ਜੇ ਮੈਂ ਝੂਠਾ ਹੋਵਾਂ ਮੈਂ ਮੈਦਾਨ ਛੱਡ ਦਿਊਂ, ਨਾਲੇ ਪਤਾ ਲੱਗ ਜੂਗਾ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ, ਇਹ ਵੀ ਪਤਾ ਲੱਗ ਜੂਗਾ। ਹਾਂਜੀ, ਤੇ ਜੇ ਇਹ ਸਾਰਾ ਕੁਛ ਹੈ, ਸਾਰਾ ਕੁਛ ਹੈ, ਮਤਲਬ ਜਿਹੜੀ ਜਿਹਦੇ ਨਾਲ ਸਪਸ਼ਟ ਹੁੰਦਾ ਆ, ਤੇ ਫਿਰ ਕਿਉਂ ਨਹੀਂ ਆਉਂਦੇ ਸਾਹਮਣੇ? ਕਿਉਂ ਲੋਕਾਂ ਨੂੰ ਕਹਿੰਦੇ ਆ ਕਿ ਜਿਹੜਾ ਜਿਹੜਾ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜ਼ਰੂਰੀ? ਕਿਹੜਾ ਕਾਨੂੰਨ ਹੈ ਜੀ? ਕੋਈ ਹੈਗਾ ਕਾਨੂੰਨ? ਕੋਈ ਹੈਗਾ ਕਾਨੂੰਨ, ਕੋਈ ਸਿਸਟਮ, ਕੋਈ ਨਿਯਮ, ਕੋਈ ਪ੍ਰੋਵੀਜ਼ਨ, ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਹੈ? ਤੇ ਉਹਨੇ ਤੇ ਵੈਸੇ ਹੀ ਦੋਣ ਤੇ ਚੋਣ ਤੇ ਚੋਣ ਤੇ ਛੇ ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ।
ਕੋਈ ਫਾਂਸੀ ਦੀ ਸਜ਼ਾ ਥੋੜੀ ਹੋਈ ਆ ਜਾਂ ਉਮਰ ਕੈਦ ਥੋੜੀ ਹੋਈ ਆ। ਮੈਂ ਸੱਚੇ ਪਾਤਸ਼ਾਹ, ਮੈਂ ਮੇਰੀ ਗੱਲ ਨੂੰ ਇਹਨੂੰ ਕੋਈ ਪੁੱਠਾ ਨਾ ਲਵੇ, ਮੇਰਾ ਕਹਿਣ ਦਾ ਮਤਲਬ ਹੈ। ਹਾਂਜੀ, ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ, ਉਹਦੇ ਵਾਸਤੇ ਉਹਦੀ ਭੈਣ ਖੜੀ ਕੀਤੀ ਸੀ। ਉਦੋਂ ਇਹ ਸਾਰੇ ਹੀ ਹੋਰ ਪਾਸੇ ਚੱਲੇ ਸੀਗੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ। ਤੇ ਉਹਦੀ ਭੈਣ ਦਾ ਜੋ ਨਿਰਾਦਰ ਕੀਤਾ, ਉਹ ਉਹਦੀ ਭੈਣ ਦਾ ਨਿਰਾਦਰ ਨਹੀਂ, ਜਿਹੜਾ ਉਨੱਤੀ ਸਾਲਾਂ ਤੋਂ ਫਾਂਸੀ ਦੇ ਤਖਤੇ ਤੇ ਖੜੋਤਾ ਉਹਦਾ ਨਿਰਾਦਰ ਸੀ। ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਜਿਹੜਾ ਪਾਰਲੀਮੈਂਟ ਦੀ ਚੋਣ ਜਿੱਤ ਜਾਂਦਾ ਆ ਤੇ ਉਹ ਰਿਹਾ ਹੋ ਜਾਂਦਾ ਹੈ, ਕਿਤੇ ਕਾਨੂੰਨ ਦਿਖਾ ਦਿਓ, ਕੋਈ ਨਿਯਮ ਦਿਖਾ ਦਿਓ ਤੇ ਠੀਕ ਹੈ ਜੀ, ਅਸੀਂ ਵੈਸੇ ਹੀ ਕਹਿ ਦਾਂਗੇ ਇਹਨੂੰ ਬਣਾ ਕੇ ਭੇਜ ਦਿਓ।
ਵਲਟੋਹਾ ਸਾਹਿਬ, ਤੁਸੀਂ ਸਪੀਚ ਦੇ ਦੌਰਾਨ ਕਿਹਾ ਕਿ ਤੁਸੀਂ ਅੰਮ੍ਰਿਤਪਾਲ ਦੇ ਘਰ ਜਿਹੜੇ ਉਹਨਾਂ ਦੇ ਸਮਰਥਨ ਮੰਗਣ ਗਏ ਸੀ ਉਹਨਾਂ ਦੇ ਪਰਿਵਾਰ ਦੇ ਕੋਲ।